ਹੁਣ ਸਾਰੇ ਤੇਰੇ ਵਾਂਗੂ ਮਰੂ ਮਰੂ ਥੋੜੀ ਕਰਦੇ ਰਹਿਣਾ। ਨਹਿਰ ਬਣ ਗਈ ਦੇਖ।
ਤੇ ਟੋਆ ਜਿਹਾ ਸੀ।
ਕਿੱਥੇ ਟੋਇਆ ਸੀ? ਹੁਣ ਇਹਦਾ ਕਹਿੰਦਾ ਨਾ, ਹੁਣ ਤੂੰ ਕਹੇ ਕਿਹੜਾ
ਚੱਲ ਫਿਰ ਹੁਣ ਇੱਧਰ ਨਾ, ਫਿਰ ਚੱਲ ਪੈ ਹੌਲੀ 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 ਓਏ ਹੌਲੀ।
ਓਏ ਹੌਲੀ ਆ, ਹੋਰ ਤੁਰ ਕੇ ਵਗ ਜਾ। ਹੁਣ ਤੂੰ ਕਹੇ ਕਿਹੜਾ ਡੂਏ। ਰੱਬ ਨੇ ਮੀਂਹ ਦੀ ਤਾਂ ਤਸੱਲੀ ਕਰਾ ਦਿੱਤੀ, ਬਹੁਤ ਮੀਂਹ ਪਈ ਜਾਂਦਾ ਤਾਂ ਲਗਾਤਾਰ ਅੱਧਾ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ, ਬਹੁਤ ਜ਼ਿਆਦਾ ਫੁੱਲ ਮੀਂਹ ਆ ਰਿਹਾ ਹੈਗਾ। ਐਸੇ ਲੇਜ਼ਰ ਵਾਲਿਆਂ ਦੇ ਆਏ ਸੀਗੇ, ਆਪ ਹੀ ਪਾਲਾ ਕੱਢ ਕੇ ਆਏ ਬਾਹਰ, ਬਾਹਰ ਵਾਲੇ ਵਾਂਗੂ।
ਮੈਂ ਉਹੀ ਦੇਖੀ ਜਾਂਦਾ ਸੀਗਾ।
ਹਾਂ, ਫੋਰਨ ਵਾਲੀ ਫੀਲਿੰਗ ਲੈ ਲੈ ਤੂੰ ਵੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਦੇ ਵਲੌਗ ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਕੁਛ ਵਧੀਆ ਕਰਦੇ ਪਏ ਹੋਵੋਗੇ। ਤੇ ਅੱਜ ਦਾ ਵਲੌਗ ਆਪਣਾ ਹੋ ਰਿਹਾ ਹੈ ਸਟਾਰਟ, ਨਵੇਂ ਦਿਨ ਨਵੀਂ ਸ਼ੁਰੂਆਤ। ਤੇ ਚਾਰ ਕੁ ਵਜੇ, ਚਾਰ ਵੱਜ ਗਏ, ਚੱਲੇ ਸੀ ਹੁਣ ਸਰਸੇ, ਕੰਮ ਸੀਗਾ ਛੋਟਾ ਜਿਹਾ। ਕੰਮ ਤਾਂ ਸਾਨੂੰ ਛੋਟੇ ਹੀ ਹੁੰਦੇ ਨੇ, ਵੱਡਾ ਕੰਮ ਕੋਈ ਨਹੀਂ ਹੁੰਦਾ। ਸਰਸੇ ਚੱਲੇ ਸੀ ਮੈਂ, ਉਹਦੇ ਦੋਸਤ ਤੇ ਮੈਂ, ਮੈਨੂੰ ਕੰਮ ਸੀਗਾ, ਨਾਲੇ ਥੋੜ੍ਹੀ ਬਹੁਤੀ ਸ਼ੋਪਿੰਗ ਵੀ ਕਰਨੀ ਸੀ, ਉਹ ਕਰਕੇ ਆਉਣੀ ਹੈ, ਤੇ ਨਾਲੇ ਕੰਮ ਸੀਗਾ। ਚੱਲੇ ਸੀ, ਉਹ ਦੋਸਤ ਆ ਗਿਆ ਬਾਹਰ ਗੱਡੀ ਲੈ ਕੇ, ਉਹ ਕਹਿੰਦਾ ਸੀ ਆ ਜਾ ਬਾਹਰ। ਮੈਂ ਚੱਲ ਮੈਂ ਵੀਡੀਓ ਸ਼ੁਰੂਆਤ ਕਰ ਲਈਏ, ਖੜ੍ਹ ਤੂੰ, ਮੈਂ ਦੋ ਮਿੰਟ 'ਚ ਆ ਗਿਆ। ਚਲੋ ਮਿਲਦੇ ਹਾਂ ਹੁਣ ਪਹੁੰਚੀਏ, ਤੇ ਬਣੇ ਰਹੋ ਵੀਡੀਓ ਨਾਲ। ਚੱਲਦੀ ਚੱਲਦੀ ਵੀਡੀਓ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਪਿਆਰਾ ਜਿਹਾ ਕਮੈਂਟ ਕਰ ਦਿਓ, ਤੇ ਬਣੇ ਰਹੋ ਵੀਡੀਓ ਨਾਲ। ਤੇ ਮਿਲਦੇ ਹਾਂ ਆਪਾਂ, ਨਾਲੇ ਉਹਦੇ ਨਾਲ ਮਿਲਾਉਣੇ ਆ, ਤੇ ਥਾਰ ਲੈ ਕੇ ਚੱਲੇ ਆਉਂਦੇ ਵਾਲੀ। ਮਿਲਦੇ ਹਾਂ ਫਿਰ ਥੋੜ੍ਹੀ ਦੇਰ ਨੂੰ, ਬਣੇ ਰਹੋ ਵੀਡੀਓ ਨਾਲ। ਸਤਿ ਸ੍ਰੀ ਅਕਾਲ। ਅੱਜ ਜਾ ਰਿਹਾ ਤੱਕ ਕੱਪੜੇ ਲੈਣ, ਮੈਨੂੰ ਕਿਹੜੀ ਟੀ-ਸ਼ਰਟ ਦੁਬਾਰਾ ਫਿਰ ਤੂੰ
ਜਿਹੜੀ ਦਵਾ ਦੇਗਾ, ਜਿਹੜੀ ਦਵਾ ਦੇਗਾ
ਹੈਂ? ਆ ਤਾਂ ਤੋੜੂ ਰਿਕਾਰਡ ਇਹ। ਆ ਤੈਨੂੰ ਮਹਿੰਗੀ ਟੀ-ਸ਼ਰਟ ਦਵਾਉਣੀ ਆ
ਉਹਦਾ ਬ੍ਰਾਂਡ ਪਾਉਣ ਲੱਗ ਗਿਆ,
ਕੋਈ, ਚਾਰ ਪੰਜ ਹਜ਼ਾਰ ਵਾਲੀ ਟੀ-ਸ਼ਰਟ ਦਵਾਵਾਂ ਇਹਨੂੰ ਕੋਈ।
ਬ੍ਰਾਂਡ ਪਾਉਣ ਲੱਗ ਗਿਆ।
ਨੋਟਾਂ 'ਚ ਹੱਥ ਹੈ ਤਾਂ ਆਪੇ ਪਾਏਗਾ।
ਆ ਪੰਜੇ ਦਸੇ ਦਸੇ
ਹਾਂ, ਦਸੇ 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 ਕਿਉਂ ਚ ਨੇ।
ਯਾਰ ਦਸ ਉਂਗਲਾਂ ਨਾਲ ਕਮਾਈ ਕਰੀ ਦੀ ਨਹੀਂ ਇਹਨਾਂ
ਸਹੀ ਆ ਵੀ, ਚਾਦਰ ਹੀ ਹੈ ਤੇਰੀ। ਸਰਦੂਲਗੜ੍ਹ ਪਹੁੰਚਣ ਵਾਲੇ ਨਾਲੇ ਜਿਹੜੇ ਸਹੁਰਿਆਂ ਦੇ ਸਹੁਰੇ ਜਾਣੇ ਓਏ।
ਜੀ, ਕਿਸੇ ਨੂੰ ਨਾ ਪਤਾ ਤੂੰ ਰੌਲਾ ਪਾ ਦੇ।
ਇਹ ਦੂਏ ਇੱਕਦਮ ਮੱਥਾ ਟੇਕ ਜਾਂਦਾ ਸਹੁਰਿਆਂ ਦੇ, ਮਤਲਬ ਹਫ਼ਤੇ ਤਿੰਨ ਚਾਰ ਤਿੰਨ ਤਿੰਨ ਦਿਨ ਦਾ ਪੱਕਾ ਸਹੁਰੇ ਦੇ ਮੱਥਾ ਟੇਕ ਕੇ ਜਾਂਦਾ ਹੈ। ਸਮੋਸੇ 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 ਖਾ ਕੇ ਜਾਂਦਾ ਇੱਥੋਂ।
ਲਗਾਵ ਆ ਸਾਡਾ, ਲਗਾਵ ਬਹੁਤ ਹੈ। ਇਹ ਗੱਲਾਂ ਉਹ ਟਾਈਮਾਂ ਦੀਆਂ ਨੇ ਵੀ ਜਿੱਥੇ ਸਾਡਾ ਬਚਪਨ ਦਾ ਲਗਾਵ ਲੱਗਿਆ।
ਇਹ ਇਹਨੇ ਜਲੰਧਰ ਵੀ ਜਾਣਾ ਹੋਵੇ ਨਾ, ਸਰਦੂਲ ਇੱਧਰ ਸਰਦੂਲਗੜ੍ਹ ਹੋ ਕੇ ਜਾਂਦਾ ਹੈ। ਇਹਦਾ ਵੀ ਪਹਿਲਾਂ ਹਾਜ਼ਰੀ ਲਵਾ ਜਾ ਮੈਂ।
ਮੱਥਾ ਟੇਕਣਾ ਪੈਂਦਾ।
ਹਾਂ, ਜਾਂ ਜਾਂਦੇ ਹੋਏ ਹਾਜ਼ਰੀ ਲਵਾਓ ਜਾਂ ਆਉਂਦੇ ਹੋਏ, ਪਰ ਲਵਾਊ ਪੱਕਾ।
ਇਹ ਤਾਂ ਸਾਡਾ ਗੁਰਦੁਆਰੇ ਵਾਲਾ ਕੰਮ ਹੋਇਆ ਪਿਆ।
ਵੀ ਇੱਧਰ ਜਾਈਏ ਉੱਧਰ ਜਾਈਏ ਵੀ ਵਿਸ਼ਵਕਰਮਾ ਵਿਸ਼ਵਕਰਮਾ ਵਾਲੇ ਮੰਦਿਰ 'ਚ ਮੱਥਾ ਟੇਕ ਕੇ ਜਾਣੀ ਆ।
ਹੁਣ ਸਾਡਾ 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 ਇੱਕ ਮਿੱਤਰ ਤਾਂ ਵਿਛੜ ਗਿਆ ਸਾਡੇ ਤੋਂ, ਹੁਣ ਅਸੀਂ ਹੁਣ ਦੋਵੇਂ ਹੀ ਰਹਿ ਗਏ।
ਬਸ ਜ਼ਿਆਦਾ ਹੀ ਪੱਲੇ ਰਹਿ ਗਈਆਂ, ਅਸਲ ਵਿੱਚ ਤਾਂ ਖਤਮ ਹੀ ਕਰਨੀਆਂ ਪੈਣਗੀਆਂ।
ਉਹਦਾ ਯਾਰ ਹਾਂ, ਉਹ ਤਾਂ ਵਿਛੋੜਾ ਪਾਇਆ ਸਾਡੇ ਤੋਂ, ਉਹ ਕੁਛ ਨਹੀਂ ਹੋਇਆ, ਵਿਛੋੜਾ ਉਹ ਵੀ ਨਹੀਂ ਪਾਇਆ।
ਬਸ ਹੱਸਦਾ ਖੇਡਦਾ ਹੀ ਹੋ ਗਿਆ।
ਹਾਂ,
ਮੈਂ ਤਾਂ ਸਟੀਅਰਿੰਗ ਲਿਆਵਾਂ ਭੈਣ ਚੋਦ, ਸਟੀਅਰਿੰਗ ਆਪਾਂ ਤਾਂ ਕਨੈਕਟ ਕਰਕੇ ਸਿਸਟਮ ਹੀ ਹੈ।
ਮੈਂ ਤੈਨੂੰ ਦਿੱਲੀ ਸਾਲਾ ਗੋਦੀ ਚੱਕ ਕੇ ਜਾਣਾ ਹੈ।
ਤੂੰ ਲੈ ਕੇ ਨਹੀਂ ਜਾਂਦਾ ਹੈਗਾ, ਤੂੰ ਮੈਨੂੰ ਕਹਿ ਸੀ ਆ ਚੱਲੀਏ ਜਾਂ ਸਵੇਰੇ ਵਿਹਲੇ ਆ ਚੱਲ।
ਹਾਂ, ਚੱਲ ਭਾਵੇਂ ਹੁਣ ਚੱਲ ਮੋੜ ਆ Road ਤੇ ਇੱਧਰ ਇੱਧਰ ਹੀ ਆਈ ਪਾਲਾ, ਪਰ ਇਹਦਾ ਤੇਲ ਬਹੁਤ ਪੀ ਜੂਗੀ। ਇਹਦਾ ਤੇਰੀ ਗੱਲ ਹੁਣ ਮੈਂ ਤੇਲ ਪੀ ਵਾਲਾ ਸਾਈ ਹੋਏ
ਨਹੀਂ ਐ ਨਹੀਂ, ਫਿਰ ਮੈਂ ਤਾਂ ਹੁਣ ਜਾਣਾ ਤਾਂ ਤੇਰੇ ਨਾਲ ਹੈ।
ਪਰ ਤੂੰ ਜੰਗੜ ਮੰਗੜ ਬਹੁਤ ਚੱਕ ਰਿਹਾ ਟਿਕਾਣਾ।
ਨਹੀਂ ਹੈਗਾ ਉਹ।
ਮੌਸਮ ਤਾਂ ਤੇਰਾ ਪਕੌੜੇ ਵਾਲਾ ਹੋ ਗਿਆ ਜਮਾ।
ਹੈਂ। ਚੱਲ ਜੇ ਮੀਂਹ ਨਾ ਆਇਆ ਨਾ ਪੱਕਾ ਖਵਾਉਂਗਾ, ਜੇ ਮੀਂਹ ਆ ਗਿਆ ਫਿਰ ਨਹੀਂ ਖਵਾਉਂਦਾ। ਸਾਲਾ ਮੇਰਾ ਢਾਈ ਸੌ ਰੁਪਏ ਇੱਥੇ
ਤੇ ਢਾਈ ਸੌ ਤੈਨੂੰ ਕਿਹਨੇ ਕਿਹਾ ਧਵਾ, ਤੈਨੂੰ ਕਿਹਾ ਮੀਂਹ ਵਾਲਾ ਮੌਸਮ ਆ, ਨਾ ਧਵਾ ਇਹਨੂੰ ਹਜੇ, ਤੇਰੇ ਵੀ ਖੁਰਕ ਹੈ।
ਗੰਦ
ਇਹ ਕਿਹੜਾ ਅੰਦਰੋਂ ਲਿਬੜੀ ਸੀ, ਬਾਹਰੋਂ ਹੀ ਲਿਬੜੀ ਸੀ।
ਮੈਂ ਅੰਦਰ ਬੜਾ ਗੰਦ ਪਿਆ।
ਅੱਛਾ,
ਮੈਂ ਉਹ ਮੈਟਾਂ ਉਹ ਸਾਈਡ ਤੇ ਮੈਟ ਜਿਹੜੇ ਲਾਏ ਨੇ ਆਪਣੇ ਇਹਦੇ ਬਕਸਿਆਂ ਤੇ, ਉਹਦੇ ਕਰਕੇ ਮੈਂ ਵੀ ਧਵਾਈ ਆ।
ਹੂੰ ਮੌਸਮ ਤਾਂ ਕੇ ਐਫ ਸੀ ਵਾਲੇ ਪਕੌੜਿਆਂ ਦਾ ਹੋ ਗਿਆ ਹੁਣ ਵਧੀਆ
ਮੇਰੇ ਨਾਲ ਬਹਿ ਕੇ ਨਾ ਤੁਸੀਂ ਇਹ ਗੱਲਾਂ ਕਰੋ, ਮੇਰੇ ਨਾਲ ਬਹਿ ਕੇ ਇਹ ਗੱਲਾਂ ਨਾ ਕਰਿਆ ਕਰੋ।
ਹੈ।
ਕੇ ਐਫ ਸੀ ਵਗੈਰਾ ਜੋ ਵੀ ਅੱਠ ਪੀ ਐਮ ਵਗੈਰਾ,
ਅੱਛਾ, ਨਹੀਂ ਏਟ ਪੀ ਐਮ ਤਾਂ ਮੈਂ ਵੀ ਨਹੀਂ ਕਰਦਾ, ਕੇ ਐਫ ਸੀ ਤਾਂ ਕਰੀ, ਉਹ ਤਾਂ ਤਾਕਤ ਵਾਲੀ ਚੀਜ਼ ਹੈ। ਹੁਣ ਕਹੇ ਤਾਕਤ ਵਾਲੀ ਕੋਈ ਹੋਰ ਚੀਜ਼ ਖਾ ਲੈ।
K F C, K F C K K F C K F C
K F C ਹੁਣ ਤਾਂ ਉਹਨਾਂ ਦਾ ਆਫਰ ਵੀ ਚੱਲੀ ਜਾਂਦਾ, ਦੋ ਸੌ ਨੜਿਨਵੇਂ ਵਾਲੀ ਬਕਟ ਮਿਲਦੀ ਹੈ ਵਧੀਆ,
K F C ਕਹਿੰਦਾ ਕੋਈ ਫਰਕ ਨਹੀਂ ਸੀ।
ਲੈਗ ਲੁੱਗ ਵਧੀਆ, ਬੰਦੇ ਦੇ ਸਮਾਨ ਵਧੀਆ।
ਮੈਂ ਤੂੰ ਆਹ ਵੀਡੀਓ ਨਾ ਪਾ ਦੂੰ
ਤੇ ਫਿਰ ਮੇਰਾ
ਇਹ ਤਾਂ ਬਈ ਲੱਛਣ ਕਰਦਾ
ਐ ਹੋ ਜਾਂਦਾ ਯਾਰ। ਚਟਾਲਿਆਂ ਦੀ ਕੋਠੀ ਇੱਧਰ ਹੈ ਨਾ, ਉਹੀ ਹੈ ਨਾ?
ਆਹ ਸੀ ਦੇਖੋ ਚਟਾਲੇ ਨੂੰ
ਹਾਂ, ਚਟਾਲਿਆਂ ਨਾਲ ਤੇ ਪਾਣੀ ਜਾਰੀ ਹੈ।
ਬਾਹ ਜੀ ਬਾ ਭੈਣ ਚ ਹੁਣ ਤੱਕ ਵੀ ਆਪਾਂ ਵੋਟ ਉਹਨਾਂ ਨੂੰ ਹੀ ਪਾਈ ਦੀ ਆ।
ਹੂੰ ਹਾਂ,
ਇਹ ਤਾਂ ਨਹੀਂ ਹੈਗੀ ਕੋਈ ਵੀ ਹੈ। ਆਹ ਢਿੱਲੇ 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 ਦੀ ਬੱਲੇ ਢਿੱਲੇ ਦੀ ਬੱਲੇ।
ਉਹ ਜਿਵੇਂ ਉਹ ਨਹੀਂ ਕਹਿੰਦਾ ਭਗਵੰਤ ਮਾਨ, ਕਹਿੰਦਾ ਕਹਿੰਦਾ ਮਰਨ ਤੋਂ ਬਾਅਦ ਕਹਿੰਦੇ ਬੰਦਾ ਕਹਿੰਦੇ ਕੁਛ ਨੀ ਨਾਲ ਲੈ ਕੇ ਜਾਂਦਾ। ਕਹਿੰਦਾ ਮੈਂ ਕਹਿੰਦਾ ਕਿਉਂ ਨੀ ਕੋਈ ਨਾਲ ਲੈ ਕੇ ਜਾਂਦਾ? ਕਹਿੰਦਾ
ਹਾਂ
ਕਹਿੰਦਾ ਬਾਦਲ ਮਰਿਆਗਾ, ਆਪਦੀ ਪਾਰਟੀ ਲੈ ਤਾਂ ਗਿਆ। ਕਹਿੰਦਾ ਨਾ ਉਹ ਹੈ ਉਹ ਰਹੂਗਾ ਕਮੇਡੀ ਨਹੀਂ, ਮੁੱਖ ਮੰਤਰੀ ਬਣ ਗਿਆ ਉਹ।
ਮੈਂ ਸਾਲਾ ਨੂੰ ਦੇਖ ਸਿਰ ਆਇਆ ਵਾਲਾ ਸਾਲਾ ਯਾਰ। ਗੱਲ ਨਹੀਂ ਡਿੱਗਣ ਦਿੰਦਾ।
ਕਹਿੰਦਾ ਕਹਿੰਦਾ ਪਾਰਟੀ ਲਈ ਆ ਨਾਲ। ਕਹਿੰਦਾ ਸਰਸੇ ਪਹੁੰਚ ਗਏ ਜੀ।
ਇਹ ਮਾ ਗਈ
ਹੁਣ ਅਸੀਂ ਚੱਲੇ ਆ ਡੱਬ ਵਾਲੀ Road ਤੇ ਬਈ, ਡੱਬ ਵਾਲੀ Road ਤੇ।
ਨਹੀਂ ਯਾ
ਹਾਂ, ਡੱਬ ਵਾਲੀ Road ਤੇ ਜਾ ਰਹੇ ਆ। ਇੱਧਰ ਚੌਧਰੀ ਯੂਨੀਵਰਸਿਟੀ, ਚੌਧਰੀ ਦੇਵੀ ਲਾਲ।
ਇੱਥੇ ਮੈਂ ਵੀ ਇੱਕ ਵਾਰੀ ਸਲਾਹ ਕਰੀ ਸੀ ਇੱਥੇ ਪੜ੍ਹਨ ਦੀ, ਪਰ ਉਹ ਕਾਲਜ ਬਣੀ ਨਹੀਂ ਗਈ।
ਐਡਮਿਸ਼ਨ ਹੀ ਨਹੀਂ ਮਿਲਿਆ,
ਐਡਮਿਸ਼ਨ ਐਡਮਿਸ਼ਨ ਤਾਂ ਮਿਲਦਾ ਸੀ ਯਾਰ।
ਐਡਮਿਸ਼ਨ ਹੀ ਨਹੀਂ ਮਿਲਿਆ ਹੈਗਾ। ਗੱਲ ਨਾ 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 ਨਾ, ਘਰ ਦੇ ਤਾਂ ਕਹਿੰਦੇ ਨੇ ਵੀ ਜੇ ਪੜੋਗੇ ਤਾਂ ਤੁਸੀਂ ਲੱਗ ਸਕਦੇ ਹੋਗੇ ਵੀਰੇ।
ਉਹ ਘਰ ਦੇ ਕਹਿੰਦੇ ਡੇਲੀ ਅਪ ਡਾਊਨ ਕਰ ਲਈ। ਮੈਂ ਕਿਹਾ ਡੇਲੀ ਵੀ ਡੇਲੀ, ਮੈਂ ਕਿਹਾ ਕਿਹੜਾ ਅਪ ਡਾਊਨ ਕਰੇ।
ਹੋਰ ਤੁਹਾਡੀਆਂ ਜਦੋਂ ਤੁਹਾਨੂੰ ਪਤਾ ਹੀ ਲੱਗ ਗਿਆ, ਉਹਨਾਂ ਨੇ ਡੀਐਮਸੀਆਂ ਦੇਖੀਆਂ, ਤੁਹਾਡੇ ਸਰਟੀਫਿਕੇਟ ਦੇਖੇ, ਉਹ 'ਚ ਨੰਬਰ ਹੀ ਤੁਹਾਡੇ ਤੇਤੀ ਤੇਤੀ ਆਏ ਹੋਏ ਸੀਗੇ।
ਉਹ ਤੇਤੀ ਦਾ
ਉਹਨਾਂ ਨੇ ਚਾਕੀ ਪਹਿਲੀ ਬਾਹਰ ਮਾਰੀਆਂ ਟਾਕੀਆਂ 'ਚ, ਭੈਣ ਵੀ ਜਾਓ ਭਾਜੋ, ਵੀ ਤੁਹਾਡੀ ਇੱਥੋਂ ਤੱਕ ਦੀ ਪਹੁੰਚ ਹੈ ਹੀ ਨਹੀਂ ਗੀ, ਵੀ ਆ ਹੀ ਨਹੀਂ ਸਕਦੇ ਤੁਸੀਂ ਇੱਥੇ।
ਤੇਤੀ ਤੇ ਤੇਤੀ ਦੇ ਤੇਤੀ ਤੇਤੀ ਤਾਂ ਬਹੁਤ ਹੈ।
ਉਹਨਾਂ ਨੇ ਫਿਰ ਐ ਵੀ ਤਾਂ ਕਿਹਾ ਤੁਹਾਨੂੰ, ਤੁਸੀਂ ਐ ਸਹੀ ਸੱਚਾਈ ਦੱਸੋ ਨਾ, ਵੀ ਤੁਹਾਨੂੰ ਐ ਵੀ ਤਾਂ ਕਿਹਾ ਵੀ ਤੁਹਾਨੂੰ ਸਰਸੇ ਆਣ ਕਿਹਨੇ ਦਿੱਤਾ, ਬੱਸ ਦਾ ਕਿਰਾਇਆ ਕਿਹਨੇ ਦਿੱਤਾ ਤੁਹਾਨੂੰ, ਵੀ ਤੁਸੀਂ ਸੀਡੀਐਲਯੂ ਚ ਆ ਕੇ ਪੜੋ।
ਗੱਲ ਤਾਂ ਉਹੀ ਹੈ ਨਾ, ਅਪ ਡਾਊਨ ਕੌਣ ਕਰਦਾ ਐਡੀ ਦੂਰ ਡੇਲੀ ਡੇਲੀ।
ਹਾਂ, ਗੱਲ ਉਹ ਨਹੀਂ ਹੈਗੀ, ਗੱਲ ਤਾਂ ਇਹ ਹੈ ਵੀ ਤੁਹਾਨੂੰ ਇਹ ਕਿਰਾਇਆ ਕਿਹਨੇ ਦਿੱਤਾ, ਵੀ ਸਾਨੂੰ ਨੰਬਰ ਤਾਂ ਤੁਸੀਂ ਉੱਥੇ ਹੀ ਦੇਖ ਲਾਂਦੇ ਆਪਦੇ, ਤੁਹਾਨੂੰ ਪਤਾ ਤਾਂ ਹੈਗਾ ਸੀਗਾ।
ਹਾਂ, ਨੰਬਰ ਤਾਂ ਸਾਡੇ ਪੈਂਹਠ ਪਰਸੈਂਟ ਸੀਗੇ, ਪੈਂਹਠ ਆ।
ਉਹੀ ਭੈਣ ਚੋ ਅਦਲਾ ਬਦਲੀ ਕਰਤੀ ਦਸ ਨੰਬਰ
ਹਾਂ, ਪਲੱਸ ਟੂ ਤੋਂ ਤਾਂ ਹੋਰ ਵੀ ਜ਼ਿਆਦਾ ਸੀਗੇ। ਪਲੱਸ ਉਹ ਫੰਕਸ਼ਨ ਸੀਗਾ ਆ ਬਾਹਰ ਕੱਢਣ ਵਾਲਾ ਜੁਗਾੜ।
ਅੰਦਰ ਫਲੱਸ਼ ਹੋ ਜਾਂਦਾ ਨਾ ਹੋਏ। ਹਾਂ, ਇਹ ਜਿਹੜਾ ਉਹ ਇੱਥੋਂ ਹੀ ਬਾਹਰ ਆਊਗਾ ਸਾਰਾ।
ਉਹਨਾਂ ਤੇਰੇ ਵਾਸਤੇ ਮੌਸਮ ਵਧੀਆ। ਢਾਈ ਸੌ ਢਾਈ ਸੌ ਰੋਈ ਜਾਂਦਾ ਸੀ ਯਾਰ। ਇਹ ਤਾਂ ਦੋ ਸੌ ਨੜਿਨਵੇਂ ਵਾਲੀ ਬਾਲਟੀ ਵੀ ਲਏਗਾ ਇਹ ਤੂੰ।
ਦੋ ਸੌ ਨੜਿਨਵੇਂ ਵਾਲੀ ਬਾਲਟੀ ਕਿਹੜੀ?
ਹੋਰ ਕੇ ਐਫ ਸੀ ਦੀ।
ਅੰਦਰ ਤਾਂ ਜਾਂਦੀ ਨਹੀਂ ਹੈਗੀ ਹੁਣ ਇਹ। ਉਹ ਢਿੱਲੇ ਦੇ ਕਹਿਣ ਨੂੰ ਭਿੱਜ ਗਈ
ਉਹ ਡਰ ਡਰਦਾ ਪਤਾ ਨਹੀਂ ਕਾਹਤੋਂ ਤੂੰ ਇੰਨਾ ਯਾਰ, ਡਰਦਾ ਪਤਾ ਨਹੀਂ ਕਾਹਤੋਂ ਤੂੰ ਇੰਨਾ।
ਹੈ। ਕਾਹਦਾ?
ਤੂੰ ਮੀਂਹ ਤੋਂ।
ਕਾਹਤੋਂ? ਕੀ ਤੋਂ? ਇਹ ਤਾਂ ਡਰ ਤਾਂ ਲੱਗਦਾ ਭਰਾਵਾ, ਆਪਣੇ ਤਾਂ ਹੈ ਹੀ ਨਹੀਂ ਇਹਦਾ ਯਾਰ, ਭੈਣ ਚ ਕਮਾਲ ਹੀ ਹੋ ਗਿਆ।
ਚਲੋ ਚੰਗੀ ਗੱਲ ਨੇ, ਤਾਂ ਲਾਈਟ ਨਹੀਂ ਆਉਂਦੀ ਦੋ ਤਿੰਨ ਘੰਟੇ ਭਰਾਵਾ।
ਨਾ ਨਾ, ਮੀਂਹ ਪਵੇ ਯਾਰ, ਨਹੀਂ ਆ ਦੋ ਚਾਰ ਦਿਨ ਹਰਾ ਤਾਂ ਵੱਟਣਾ ਵੱਟਣਾ ਹੋਊਗਾ। ਉਹ ਭਾਵੇਂ ਉੱਧਰ ਖੜੇ ਦੇਖੀ ਆਹ ਹੋਏ,
ਇਹ ਤੇਰੇ ਵਰਗਾ ਨਾ ਇਹ।
ਐਂ ਤਾਂ ਖਵਾ ਦਿੰਦਾ ਡਾਕਟਰਾਂ ਵਾਲੇ ਪਕੌੜੇ
ਇਹਦੇ ਅੰਮ੍ਰਿਤਸਰੀ ਕੁਲਚੇ ਬਹੁਤ ਵਧੀਆ ਮਿਲਦੇ ਆ ਯਾਰ ਨੰਦੀ।
ਖਾਈਏ।
ਇੱਕ ਜਗ੍ਹਾ ਹੈ ਯਾਰ, ਪਤਾ ਨਹੀਂ ਮੈਂ ਸਕਰੀਨਸ਼ਾਟ ਵੀ ਲਿਆ, ਸਕਰੀਨਸ਼ਾਟ ਲਿਆ ਹੋਇਆ ਉਹਦਾ ਮੈਂ।
ਤੂੰ ਮੇਰੀ ਗੱਲ ਸੁਣ ਯਾਰ ਆਪਣਾ, ਤੂੰ ਐਂ ਕਰ, ਮੇਰੀ ਗੱਲ ਸੁਣ, ਉੱਥੋਂ ਸਮਾਨ ਲੱਦ, ਸਮਾਨ ਲੱਦ ਕੇ ਫਿਰ ਜਿਹੜਾ ਤੂੰ ਕੀ ਕਹਿਣਾ ਹੈਗਾ, ਆਪਾਂ ਉਹ ਅੰਮ੍ਰਿਤਸਰੀ ਕੁਲਚਾ ਜਿਹੜਾ ਵੀ ਹੈ ਉਹ ਖਾਂਦੇ ਆ।
ਕੀ ਕਰਾਂ? ਹਾਂ, ਅੱਛਾ, ਉਹ ਪਤਾ ਨਹੀਂ ਕਿੱਥੇ ਜਿਹਾ, ਪੁੱਛ ਦੇਖਣਾ ਪਊਗਾ। ਉਹ
ਫਿਰ ਕਰ ਲੈ ਐਡਰੈਸ ਪਤਾ ਕਰ ਲੈ।
ਉਹ ਵੀ ਮਿਲਾ ਚਾਰ ਵਜੇ ਤੱਕ ਹੀ ਮਿਲਦਾ ਹੈ। ਦੇਖਾਂ ਪਊਗਾ ਟਾਈਮ, ਫੋਨ ਕਰ ਲਾਂਗੇ, ਨੰਬਰ ਹੋਊ।
ਚਾਰ ਵਾਲਾ ਗਡੋਡਾ ਰਹਿ ਗਿਆ ਪਿਆ, ਛੇ ਦਾ ਦੋ ਘੰਟੇ ਉੱਤੇ ਹੋ ਗਏ।
ਛੇ ਵੱਜ ਗਏ ਸਾਲਾ। ਅੱਛਾ, ਮੀਂਹ ਤਾਂ ਵਾਹਵਾ ਆ ਗਿਆ ਬਈ। ਕੋਈ ਗੱਲ ਨਹੀਂ, ਨਹੀਂ ਕੇ ਐਫ ਸੀ ਖਵਾ ਦੀ, ਕੋਈ ਚੱਕਰ ਨਹੀਂ।
ਕਿਹੜੇ ਅੰਮ੍ਰਿਤਸਰੀਏ, ਮੈਨੂੰ ਲੱਗਦਾ ਵੀ ਇੱਥੇ ਰੱਤੀ ਵਾਲੇ ਕੁਲਚੇ ਨਹੀਂ ਮਿਲਦੇ ਹੈਗੇ।
ਕੋਈ ਨਾ ਕੋਈ ਤਾਂ ਖਵਾਏਂਗਾ ਹੀ, ਏਡੀ ਦੂਰ ਲੈ ਕੇ ਆਏ ਮੀਂਹ ਚ ਸਾਲਿਆ।
ਉਹ ਖਵਾ ਦੇਣਾ ਮੈਨੂੰ, ਮੈਂ ਤਾਂ ਤੇਰਾ ਪੈਸੇ ਵੀ ਨਹੀਂ ਮਿਲੇ, ਮੈਂ ਤਾਂ ਘਟਣ ਗਿਆ ਹੁਣ ਮੇਰੇ ਕੋਲੋਂ।
ਕਾਹਦੇ ਘਟਣਗੇ ਤੇਰੇ ਪੈਸੇ? ਤੈਨੂੰ ਪੈ ਅਗਲਾ ਤੇਰੇ ਖਾਤੇ 'ਚ ਸੁੱਟ ਦੇਣੇ ਨਾਲ ਹੀ ਨਾਲ।
ਤੂੰ ਐਂ ਕਰੀ,
ਹੂੰ
ਆਏ ਸਾਡੇ ਬਾਊ ਜੀ ਬੈਠਣੇ ਦਾ ਕਟੋ।
ਸਹੀ ਹੈ ਫਿਰ, ਉਹ ਤੇਰੇ ਵਾਂਗੂ ਮਰੂ ਮਰੂ ਨਹੀਂ ਕਰਦਾ ਅਗਲਾ, ਨਜ਼ਾਰੇ ਲੈਂਦਾ ਅਗਲਾ ਜ਼ਿੰਦਗੀ ਦੇ।
ਹੋ ਮਿੱਤਰੋ ਮਰੂ ਮਰੂ ਕੀ ਕਰਨਾ।
ਹਾਂ, ਸਿੱਖ ਫਿਰ ਕੁਛ ਕਿਉਂ ਕਰਦਾ ਨਾ।
ਗੱਡੀ
ਇਹ ਰੱਬ ਨੇ ਮੀਂਹ ਦੀ ਤਾਂ ਤਸੱਲੀ ਕਰਾ ਦਿੱਤੀ। ਬਹੁਤ ਮੀਂਹ ਪਈ ਜਾਂਦਾ ਤੇ ਲਗਾਤਾਰ ਅੱਧਾ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ, ਬਹੁਤ ਜ਼ਿਆਦਾ ਫੁੱਲ ਮੀਂਹ ਆ ਰਿਹਾ ਹੈਗਾ। ਇੱਥੇ ਲੇਜ਼ਰ ਵਾਲਿਆਂ ਦੇ ਆਏ ਸੀਗੇ, ਲੇਜ਼ਰ ਲੱਗੀ ਹੋਈ ਹੈ ਤੇ ਸਮਾਨ ਜਿਹਾ ਕਟਵਾਇਆ ਸੀਗਾ ਤੇ ਆਏ ਸੀ ਇੱਥੇ। ਬਹੁਤ ਮੀਂਹ ਹੁੰਦਾ ਇਹ, ਫੁੱਲ ਮੀਂਹ ਪੂਰਾ ਰੱਜ ਕੇ। ਹੁਣ ਸਾਰੇ ਤੇਰੇ ਵਾਂਗੂ ਮਰੂ ਮਰੂ ਥੋੜੀ ਕਰਦੇ ਰਹਿਣਾ। ਆਏ ਨਹਿਰ ਬਣ ਗਈ ਦੇਖ।
ਤੇ ਟੋਆ ਜਿਹਾ ਸੀ।
ਕਿੱਥੇ ਟੋਇਆ ਸੀ ਹੁਣ ਇਹਦਾ ਕਹਿੰਦਾ ਨਾ, ਹੁਣ ਤੂੰ ਕਹੇ ਕਿਹੜਾ ਤੂੰ ਓਏ ਹੌਲੀ ਆ, ਹੋਰ ਤੁਰ ਕੇ ਵਗ ਜਾ।
ਚੱਲ ਫਿਰ ਹੁਣ ਇੱਧਰ ਨਾ ਫਿਰ ਚੱਲ ਪੈ ਹੌਲੀ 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 ਓਏ ਹੌਲੀ ਹੌਲੀ।
ਹੁਣ ਤੂੰ ਕਹੇ ਕਿਹੜਾ ਡੁੱਬਣ ਲੱਗੀ ਐ ਕਾਰ ਆ ਕੀ ਥਾ।
ਕੀ ਫਿਰ ਇਹ ਥੋੜੀ ਡੁੱਬਦੀ ਐ, ਇਹਦੇ 'ਚ ਪਾਣੀ ਲੱਗ ਕੇ ਤਲੇ ਤੇ ਲੱਗ ਜੂ ਤਾਂ ਉੱਟੀ ਰਹੂਗੀ ਇਹ।
ਹਾਂ ਹੂੰ ਤੈਰਨ ਲੱਗ ਜੂ ਆ, ਇਹਦੇ ਚ ਵੜੂ Verna ਇਹ ਚ ਪਾਣੀ ਮੈਨੂੰ ਲੱਗਦਾ।
ਔਰ
ਜ਼ੋਰ
ਇਹ 'ਚ ਤਾਂ ਵੜ ਗਿਆ। ਆਹ ਤਾਂ ਮੈਨੂੰ ਬੜਾ ਸ਼ੱਕ ਸੀ ਭੈਣ ਚੋ, ਮਹਾਂ ਇਹ ਖੜੀ ਰਹੂ ਇੱਧਰ ਮੋੜਨੀ ਹੈ।
ਇਹ ਤਾਂ ਬੰਦ ਕਰ ਦੇ ਸਾਲਾ,
ਬੰਦੀ ਹੈ ਤਾਂ ਉੱਤੇ ਵੀ ਡਬਲ ਚਾਦਰ ਲੱਗੀ ਹੋਈ ਹੈ ਤਾਂ
ਚਾਦਰ ਲਾ ਦੇ ਉੱਤੇ, ਤਿੰਨ ਚਾਰ ਗੁਣਾ ਲਾ ਦੇ ਸਾਲਾ।
ਤੇਰੇ ਕਹੇ ਤੇ ਆ ਕਿਤੇ।
ਮੇਰੇ ਕਹੇ ਤੇ ਚੱਲੇ ਤੂੰ ਵਧੀਆ ਨਾ ਹੋ ਜੇ।
ਨਾ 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 ਯਾਰ, ਮੈਂ ਆ ਇਹ ਤਾਂ ਕਿਸੇ ਦੇ ਕਹੇ ਤੋਂ ਚੱਲਣ ਲੱਗ ਗਿਆ ਬਸ ਫਿਰ ਤਾਂ ਨਾ
ਕੇਲਾ ਲੈ ਓਏ,
ਤਾਂ ਤੇਰੀ ਜ਼ਿਆਦਾ ਦਿੱਕਤ ਰਹਿੰਦੀ ਹੈ।
ਆ ਹੈਡਰਾ ਢਿੱਲਾ ਢਿੱਲਾ ਹੈਡਰਾ ਇਹ ਕਿੱਧਰ ਆਈ ਜਾਂਦਾ ਹੈ?
ਤੂੰ ਹੋਰ ਪਾਸੇ ਜਾਈ।
ਹੂੰ ਕਿਹਾ ਸੀ ਨਾ ਇਹ ਭੈਣ ਚੋ ਜਾਂ ਜਾਂਦੇ ਹੋਏ ਜਾਂ ਆਉਂਦੇ ਹੋਏ ਇਹ ਉਹਦੇ ਸਹੁਰਿਆਂ ਦੇ ਮੱਥਾ ਟੇਕ ਕੇ ਆਊਗਾ। ਆ ਟੇਕ
ਉਹ ਯਾਰ ਅੱਗੋਂ ਚੱਲਣਾ ਹੋਗਾ ਧੱਕੇ
ਟੇਕ ਟੇਕ ਆਇਆ ਮੱਥਾ। ਟੱਟੇ ਦਾ ਖੜਨ ਨਹੀਂ ਸਾਲਿਆ Road ਤੇ, ਹੋਰ ਕੀ ਆ। ਲੜ ਗਈ ਹੈ ਭੈਣ ਮੈਨੂੰ ਲੱਗਦਾ ਯਾਰ, ਲਾਈਟ ਗਈ ਹੋਈ ਹੈ ਬਾਈ।
ਹੈ। ਹੂੰ ਆਪਣੇ ਵੀ ਗਈ ਹੁਣ।
ਆਪ ਹੀ ਪਾਲਾ ਕੱਢ ਕੇ ਆਏ ਬਾਹਰ, ਬਾਹਰ ਵਾਲੇ ਵਾਂਗੂ।
ਮੈਂ ਉਹੀ ਦੇਖੀ ਜਾਂਦਾ ਸੀਗਾ।
ਹਾਂ, ਫੋਰਨ ਵਾਲੀ ਫੀਲਿੰਗ ਲੈ ਲੈ ਤੂੰ ਵੀ। ਹੁਣ ਅਗਰ ਪਾਸਪੋਰਟ ਬਣਾਏਗਾ ਉਹ ਤਾਂ ਚੱਲ ਉਦੋਂ ਦੀ ਗੱਲ ਉਦੋਂ ਦੀ, ਇੱਥੇ ਤਾਂ ਫੀਲਿੰਗ ਲੈ ਲੈ। ਹਾਂ ਓਏ ਓ ਮੈਂ ਪਾਸਪੋਰਟ ਦਾ ਜਦੋਂ ਬਣਾਏਗਾ ਉਦੋਂ ਦੀ ਗੱਲ ਉਦੋਂ ਦੀ, ਹੁਣ ਇੱਥੇ ਤਾਂ ਫੀਲਿੰਗ ਲੈ ਲੈ ਬਾਹਰ ਵਾਲੀ।
ਬਣਿਆ ਪਿਆ ਉਹ ਵੀ ਹਵਾ ਕਰੀ ਜਾਂਦਾ।
ਸਾਲਾ ਤਾਈ ਇੱਧਰ ਇੱਧਰ ਫੋਨ ਹੀ ਕਰਦਾ ਪਿਆ ਸੀ। ਚਾਈਨਾ ਜਾਣਾ ਹੁਣ, ਚਾਈਨਾ ਸੀ ਇੱਥੇ ਤਾਂ ਸਾਰੇ ਕਿਤੇ ਘੁੰਮ ਆਏ ਅਸੀਂ, ਹੁਣ ਚਾਈਨਾ ਰਹਿ ਗਿਆ ਬਸ ਘੁੰਮਣ ਵਾਲਾ।
ਹਾਂ, ਪਹਾੜ ਨੀਵੇਂ ਕਰਤੇ ਨਾ ਸਾਰੇ ਜਾ ਜਾ ਕੇ।
ਇਹਨੂੰ ਘੱਟੋ ਘੱਟ ਵੀ ਡੇਢ ਦੋ ਸਾਲ ਹੋ ਗਏ ਵਿਚਾਰੇ ਨੂੰ ਕਹਿੰਦੇ ਘੁੰਮਣ ਚੱਲੀਏ ਘੁੰਮਣ, ਇਹਦਾ ਸਬੱਬ ਨਹੀਂ ਬਣ ਰਿਹਾ।
ਮੇਰੇ ਵੀ ਐਸੇ ਸੀ।
ਮੇਰੇ ਤੇਰੀ ਕਿਸਮਤ 'ਚ ਹੈ ਨਹੀਂ ਹਜੇ। ਹੁਣ ਮੈਂ ਤਾਂ ਕਹਿ ਗਿਆ ਚਾਰ ਤਰੀਕ ਤੋਂ,
ਤੁਹਾਡੀ ਕਿਸਮਤ ਚ ਨਹੀਂ ਹੈਗਾ ਭੈਣ ਚੋ, ਮੈਂ ਤਾਂ ਬਹੁਤ ਦੂਰ ਦੂਰ ਤੱਕ ਤੱਕ ਜਾਇਆ ਆ।
ਹੂੰ ਹੁਣ ਮੈਂ ਤਾਂ ਕਹਿੰਦਾ ਵੀ ਚਾਰ ਤਰੀਕ ਤੋਂ ਬਾਅਦ ਜਾਣਾ। ਦੇਖ ਹੁਣ ਤੂੰ ਦੱਸ,
ਤੂੰ ਐ ਦੇਖ ਲੈ, ਚਾਰ ਸਟੇਟਾਂ ਟੱਪ ਕੇ ਉਹ ਲੇਹ ਕਿੱਥੇ ਪਿਆਗਾ, ਚਾਈਨਾ ਦੇ ਬਾਰਡਰ ਕੋਲੇ ਜਾ ਕੇ ਆਇਆ ਭਾਈ ਸਾਹਿਬ, ਮਾੜੀ ਧੂੜੀ ਗੱਲ ਨਹੀਂ ਹੈਗੀ।
ਹੂੰ ਹੂੰ, ਚੰਗੀ ਗੱਲ ਹੈ, ਚੱਲ ਕਿਤੇ ਤਾਂ ਜਾ ਆਇਆ।
ਹੈ ਤੂੰ ਐ ਦੇਖ ਲੈ, ਪੰਜਾਬ, ਹਰਿਆਣਾ, ਹਿਮਾਚਲ ਗਏ ਕਿੱਥੇ।
ਓਏ ਆਪ ਹੀ ਪਾਲਾ ਖਾ। ਫੋਨ ਚੱਕ।